ਨਕੋਦਰ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਬਹੁਤ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਬਹੁਤ ਦੇਰ ਦੇ ਤੁਸੀਂ ਬੈਠੇ ਹੋ। ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਜੋ ਗਰੀਬ, ਕਿਸਾਨ, ਮਜ਼ਦੂਰ ਪੰਜਾਬੀਆਂ ਦੀ ਖਾਲਸਾ ਪੰਥ ਦੀ ਫੌਜ ਹੈ। ਦੂਜੇ ਪਾਸੇ ਸਾਰੀਆਂ ਹੀ ਦਿੱਲੀ ਵਾਲੀਆਂ ਪਾਰਟੀਆਂ। ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਲੁੱਟਣ ਆਉਂਦੀਆਂ। ਇਤਿਹਾਸ ਗਵਾਹ ਕਿ ਇੱਕ ਵੀ ਚੀਜ਼ ਕੋਈ ਦੇਣ ਨਹੀਂ ਆਉਂਦੇ, ਇੱਥੋਂ ਲੈ ਕੇ ਹੀ ਜਾਂਦੇ ਆ। ਮੈਂ ਕਿਸਾਨੀ ਦੀ ਗੱਲ ਪਹਿਲੇ ਕਰੂੰਗਾ। ਤੁਸੀਂ ਸਾਰੇ ਜਾਣਦੇ ਹੋ, ਕਿਸਾਨੀ ਖੇਤ ਪਾਣੀ ਤੋਂ ਬਗੈਰ ਨਹੀਂ ਚੱਲ ਸਕਦੀ ਤੇ ਪਾਣੀ ਵਾਸਤੇ ਟਿਊਬਵੈੱਲ ਕਨੈਕਸ਼ਨਾਂ ਦੀ ਲੋੜ ਹੈ। 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, 13.5 ਲੱਖ ਅਕਾਲੀ ਸਰਕਾਰ ਨੇ ਦਿੱਤੇ ਹੈ। ਨਹਿਰਾਂ ਅਕਾਲੀ ਸਰਕਾਰ ਨੇ ਬਣਾਈਆਂ, ਕੱਸੀਆਂ ਅਕਾਲੀ ਸਰਕਾਰ ਨੇ ਬਣਾਈਆਂ। ਆ ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ, ਆ ਮੰਡੀਆਂ ਸਾਰੀਆਂ ਹੀ ਅਕਾਲੀ ਸਰਕਾਰ ਦੀ ਦੇਣ ਹੈ। ਇੱਕ ਵੀ ਨਿਸ਼ਾਨੀ ਤੁਹਾਨੂੰ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਨਹੀਂ। ਉਵੇਂ ਹੀ ਗਰੀਬ ਨੂੰ ਆਟਾ, ਦਾਲ, ਸ਼ਗਨ ਪੈਨਸ਼ਨ, ਐਸਸੀ ਸਕਾਲਰਸ਼ਿਪ, ਮੈਨੂੰ ਯਾਦ ਹੈ 6 ਲੱਖ ਐਸਸੀ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ, ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ। ਭਗਤ ਪੂਰਨ ਸਿੰਘ ਸਕੀਮ ਰਾਹੀਂ 5 ਲੱਖ ਰੁਪਏ ਦਾ ਮੁਫਤ ਇਲਾਜ ਕਰ ਦਿੱਤਾ ਸੀ, ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ। ਅੱਜ ਆਟਾ ਦਾਲ ਵੀ ਬੰਦ ਹੈ, ਪੈਨਸ਼ਨਾਂ ਵੀ ਕੱਟੀਆਂ ਗਈਆਂ। ਆ ਸਾਰਾ ਕੁਝ ਇਸ ਲਈ ਹੋਇਆ ਕਿ ਤੁਸੀਂ ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਆ ਪਿਛਲੇ 10 ਸਾਲ ਤੁਸੀਂ ਦੇਖਿਆ, 5 ਸਾਲ ਕਾਂਗਰਸ ਦਾ ਰਾਜ ਰਿਹਾ ਤੇ ਆ 3 ਸਾਲ ਇਹਨਾਂ ਦਾ ਹੋ ਗਿਆ। ਜਿਹੜਾ ਕੰਮ ਸ਼ੁਰੂ ਕੀਤੇ ਸੀ, ਸਾਰੇ ਹੀ ਕੰਮ ਰੁਕ ਗਏ ਐ। ਸਰਕਾਰ ਨਾਂ ਦੀਆਂ ਕੋਈ ਚੀਜ਼ਾਂ ਹੀ ਨਹੀਂ। ਤੁਸੀਂ ਦੇਖੋ, ਬਾਦਲ ਸਾਹਿਬ ਦੀ ਸਰਕਾਰ ਸੀ, ਹਰ ਰੋਜ਼ ਨਵੀਂ ਨਾ ਨਵੀਂ ਚੀਜ਼ ਬਣਦੀ ਸੀ। ਤੁਸੀਂ ਸੜਕਾਂ ਦੇ ਜਾਲ ਦੇਖੋ, ਅੱਜ ਨਕੋਦਰ ਤੋਂ ਤੁਸੀਂ ਬਠਿੰਡੇ ਜਾਣਾ, ਮੋਗੇ ਜਾਣਾ, ਇੱਥੋਂ ਅੰਮ੍ਰਿਤਸਰ ਜਾਣਾ, ਪਠਾਨਕੋਟ ਜਾਣਾ, ਤੋਂ ਚੰਡੀਗੜ੍ਹ ਜਾਣਾ ਹੈ, ਕਿਤੇ ਮਰਜ਼ੀ ਪੰਜਾਬ ਜਾਣਾ ਹੈ, ਉਹ 4 ਤੇ 6 ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ। ਆ ਬਿਜਲੀ ਦੇ ਥਰਮਲ ਪਲਾਂਟ ਲਾ ਕੇ 24 ਘੰਟੇ ਬਿਜਲੀ ਦੇਣ ਵਾਲਾ ਅਕਾਲੀ ਦਲ, ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ। ਤੁਹਾਡੇ ਸ਼ਹਿਰਾਂ 'ਚ ਦੇਖ ਲਓ, ਭਾਵੇਂ ਸੀਵਰੇਜ ਹੈ, ਭਾਵੇਂ ਗਲੀਆਂ ਨਾਲੀਆਂ, ਭਾਵੇਂ ਬਿਜਲੀ ਦਾ ਪ੍ਰਬੰਧ ਹੈ, ਪਾਣੀ ਦਾ ਪ੍ਰਬੰਧ, ਉਹ ਸਾਰਾ ਹੀ ਅਕਾਲੀ ਦਲ ਨੇ ਕੀਤਾ। ਹੁਣ ਵਡਾਲਾ ਸਾਹਿਬ ਬੈਠੇ ਆ, ਸਰਕਾਰ ਆਪਣੀ ਸੀ, ਮੈਨੂੰ ਲੱਗਦਾ ਕਿੰਨਾ ਪੈਸਾ ਲੈ ਕੇ ਆਏ ਤੁਸੀਂ ਨਕੋਦਰ ਵਾਸਤੇ? ਕਰੋੜਾਂ ਰੁਪਏ ਨਕੋਦਰ ਹਲਕੇ ਵਾਸਤੇ, ਪਿੰਡਾਂ ਵਾਸਤੇ, ਸ਼ਹਿਰ ਵਾਸਤੇ, ਕਿਉਂਕਿ ਉਹ ਤੁਹਾਡੀ ਸਰਕਾਰ ਸੀ। ਜਦੋਂ ਦੀ ਸਰਕਾਰ ਗਈ ਹੈ, ਮੈਨੂੰ ਦੱਸ ਦਿਓ ਕਾਂਗਰਸ ਦੇ ਐਮਐਲਏ ਨੇ ਕੋਈ ਲਿਆਂਦਾ ਹੋਏ ਜਾਂ ਕੋਈ ਝਾੜੂ ਵਾਲੇ ਕੋਈ ਲੈ ਕੇ ਆਏ ਹੋਏ, ਕਿਉਂਕਿ ਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ। ਇਸ ਕਰਕੇ ਜਿਹੜਾ ਮੈਂ ਬੇਨਤੀ ਕਰਨ ਆਇਆ, ਅੱਜ ਆ ਇਲੈਕਸ਼ਨ ਪੰਜਾਬ ਦੀ ਹੋਂਦ ਦਾ ਸਵਾਲ ਹੈ, ਖਾਲਸਾ ਪੰਥ ਦੀ ਫੌਜ ਦਾ ਸਵਾਲ ਹੈ। ਅਕਾਲੀ ਦਲ ਤਗੜਾ ਤੇ ਤੁਸੀਂ ਤਕੜੇ ਹੋ, ਅਕਾਲੀ ਦਲ ਤਗੜਾ ਤੇ ਖਾਲਸਾ ਪੰਥ ਤਕੜਾ ਹੈ, ਅਕਾਲੀ ਦਲ ਤਗੜਾ ਤੇ ਪੰਜਾਬ ਤਰੱਕੀ ਤੇ ਹੋਊਗਾ। ਜੇ ਅਕਾਲੀ ਦਲ ਤੁਸੀਂ ਕਮਜ਼ੋਰ ਕਰਤਾ, ਤੁਸੀਂ ਆਪ ਦੇਖਿਆ ਕਿੱਡਾ ਵੱਡਾ ਨੁਕਸਾਨ ਹੋਇਆ। ਬੀਬੀ ਜੀ ਨੇ ਹੁਣੀ ਜ਼ਿਕਰ ਕੀਤਾ, ਅੱਜ ਆਰਐਸਐਸ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰੀ ਬੈਠੀ ਹੈ, ਤਖਤ ਪਟਨਾ ਸਾਹਿਬ ਤੇ ਕਰੀ ਬੈਠੀ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰੀ ਜਾਂਦੀ ਹੈ। ਆਰਐਸਐਸ ਨੇ ਕਬਜ਼ਾ ਕਰ ਲਿਆ। ਆ ਤੁਸੀਂ ਦੇਖ ਲਓ ਕਿਵੇਂ ਮੋਦੀ ਸਰਕਾਰ ਨੇ ਆਪਣੇ ਕਿਸਾਨਾਂ ਤੇ ਧੱਕਾ ਕੀਤਾ ਤੇ ਜਿਹੜਾ ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਮਨਜੀਤ ਕਾਲਕਾ ਜਿਹੜਾ ਹੈਗਾ, ਹੁਣੀ ਬਿਆਨ ਦੇ ਰਿਹਾ ਹੈ ਕਿ ਸਾਰਿਆਂ ਨੂੰ ਬੀਜੇਪੀ ਨੂੰ ਵੋਟਾਂ ਪਾਓ, ਕਿਉਂਕਿ ਉਹ ਤਾਂ ਹੁਣ ਉਹਨਾਂ ਦੇ ਥੱਲੇ ਹੈ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਫਿਰ ਕਦੋਂ ਜਾਗੋਗੇ? ਉਦੋਂ ਜਾਗੋਗੇ ਜਦੋਂ ਪਾਣੀ ਉੱਤੋਂ ਦੀ ਟੱਪ ਗਿਆ। ਅਕਾਲੀ ਦਲ ਕਮਜ਼ੋਰ ਕਰਕੇ ਤੁਸੀਂ ਦੇਖੋ ਸਾਰੇ ਕੰਮ ਰੁਕੇ ਪਏ ਐ। ਤੁਸੀਂ ਦੇਖਿਆ ਪਾਰਲੀਮੈਂਟ ਵਿੱਚ ਵੀ ਜੇ ਕੋਈ ਲੜਾਈ ਲੜਦਾ ਰਿਹਾ, ਬੀਬਾ ਹਰਸਿਮਰਤ ਕੌਰ ਬਾਦਲ ਲੜਦੀ ਹੈ, ਕਿਉਂਕਿ ਅਸੀਂ ਤਾਂ ਇਕੱਲੇ ਦੋ ਹੀ ਸੀ। ਭਾਵੇਂ ਬੰਦੀ ਸਿੰਘਾਂ ਦਾ ਮਸਲਾ ਹੈ, ਭਾਵੇਂ ਕਿਸਾਨੀ ਦੀ ਲੜਾਈ ਹੈ, ਭਾਵੇਂ ਪੰਜਾਬ ਦੇ ਮਸਲੇ ਹੈ, ਕੱਲੇ ਅਕਾਲੀ ਦਲ। ਆ ਦਿੱਲੀ ਪਾਰਟੀਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਸਭ ਤੋਂ ਵੱਡਾ ਨੁਕਸਾਨ ਕਾਂਗਰਸ ਪਾਰਟੀ ਨੇ ਕੀਤਾ। 1955 ਵਿੱਚ ਜਵਾਹਰ ਲਾਲ ਨਹਿਰੂ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਰਾਜਸਥਾਨ ਵਿੱਚ ਕਾਂਗਰਸ ਪਾਰਟੀ ਨੂੰ ਤਗੜਾ ਕਰਨਾ ਸੀ ਤੇ ਰਾਜਸਥਾਨ ਨੂੰ ਪਾਣੀ ਦੀ ਲੋੜ ਸੀ। ਹਿੰਦੁਸਤਾਨ ਦਾ ਕਾਨੂੰਨ ਹੈ, ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪਦੇ ਹੈ, ਉਹ ਪਾਣੀ ਦਾ ਹੱਕ ਕੱਲਾ ਉਸ ਸੂਬੇ ਦਾ ਹੈ। ਪਰ ਜਵਾਹਰ ਲਾਲ ਨਹਿਰੂ ਨੇ ਗੁਲਜ਼ਾਰੀ ਲਾਲ ਨੰਦਾ ਨੂੰ ਬੁਲਾਇਆ, ਇੱਕ ਦਸਤਖਤ ਨਾਲ ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇ ਦਿੱਤਾ।
ਜੇ ਉਹ ਪਾਣੀ ਆਪਣੇ ਕੋਲ ਰਹਿੰਦਾ, ਆਪਾਂ ਨੂੰ ਟਿਊਬਵੈੱਲ ਲਾਉਣ ਦੀ ਲੋੜ ਨਹੀਂ ਪੈਣੀ ਸੀ। ਹੁਣ ਕੀ ਹੋ ਰਿਹਾ ਆ? ਤੁਸੀਂ ਦੇਖਿਆ ਹੋਣਾ, ਪਿਛਲੇ 1 ਮਹੀਨੇ ਦੇ ਅੰਦਰ ਨਹਿਰੀ ਪਟਵਾਰੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ। 400 ਨਹਿਰੀ ਪਟਵਾਰੀਆਂ ਨੂੰ ਕਿਉਂ ਕੱਢਿਆ ਗਿਆ? ਕਿਉਂਕਿ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਹਰਿਆਣੇ 'ਚ 6 ਮਹੀਨੇ ਬਾਅਦ ਇਲੈਕਸ਼ਨ ਹੈ, ਕੇਜਰੀਵਾਲ ਉੱਥੇ ਇਲੈਕਸ਼ਨ ਲੜਨਾ ਚਾਹੁੰਦਾ, ਜਿੱਤਣਾ ਚਾਹੁੰਦਾ ਹੈ। ਹਰਿਆਣੇ ਵਿੱਚ ਜਾ ਕੇ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਅਸੀਂ ਪੰਜਾਬ ਤੋਂ ਤੁਹਾਨੂੰ ਪਾਣੀ ਦਵਾਵਾਂਗੇ, ਤੇ ਉਹਨੇ ਆਪਣੇ ਭਗਵੰਤ ਮਾਨ ਨੂੰ ਟੈਲੀਫੋਨ ਕੀਤਾ। ਭਗਵੰਤ ਮਾਨ ਨੇ ਸਾਰੇ ਨਹਿਰੀ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਉੱਤੇ ਪਾਣੀ ਪੰਜਾਬ ਦਾ ਹੈਗਾ, ਸਾਡੇ ਕੋਲੇ ਵਾਧੂ ਪਾਣੀ ਹੈ, ਕਿਉਂਕਿ ਸੁਪਰੀਮ ਕੋਰਟ ਤਰੀਕ ਲੱਗੀ ਹੈ। ਸੁਪਰੀਮ ਕੋਰਟ ਨੇ ਸੂਬੇ ਦੀ ਸਰਕਾਰ ਤੋਂ ਪੁੱਛਿਆ ਤੇ ਜੇ ਆ ਲਿਖ ਦਿੰਦੇ ਆ, ਆਪਣਾ ਪਾਣੀ ਹਰਿਆਣੇ ਨੂੰ ਚਲੇ ਜਾਊਗਾ। ਆ ਦਿੱਲੀ ਵਾਲੀ ਪਾਰਟੀਆਂ, ਅਕਾਲੀ ਦਲ ਨੇ ਪਹਿਲੇ ਵੀ ਮੋਰਚਾ ਲਾ ਕੇ ਐਸਵਾਈਐਲ ਨਹਿਰ ਰੋਕੀ, ਹੁਣ ਵੀ ਜਦੋਂ ਵੀ ਸਮੱਸਿਆ ਆਉਂਦੀ ਅਸੀਂ ਲੜਾਈ ਲੜਦੇ ਹਾਂ। ਅਸੀਂ ਕਿਸਾਨੀ ਸੰਘਰਸ਼ ਵਿੱਚ ਅਸੀਂ 30 ਸਾਲ ਦਾ ਨਾਤਾ ਵੀ ਤੋੜਿਆ, ਮੰਤਰੀ ਨੂੰ ਵੀ, ਮੰਤਰੀ ਮੰਡਲ ਨੂੰ ਵੀ ਲੱਤ ਮਾਰੀ, ਇੱਥੇ ਕੋਈ ਸਰਪੰਚ ਹੀ ਨਹੀਂ ਛੱਡਦਾ। ਅਸੀਂ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਘੱਟ ਹੈ, ਇੱਕ ਸੋਚ ਹੈ। 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਆ ਪਾਰਟੀ ਖੜੀ ਕੀਤੀ ਹੈ। ਇਸ ਕਰਕੇ ਆਹ ਪਾਰਟੀ ਤੁਹਾਡੀ ਲੜਾਈ ਲੜਦੀ ਹੈ ਤੇ ਲੜਦੀ ਰਹੂਗੀ। ਸੋ ਇਸ ਕਰਕੇ ਇਸ ਪਾਰਟੀ ਨੂੰ ਤਗੜਾ ਕਰ ਲਓ ਤਾਂ ਤੁਸੀਂ ਬਚੋਗੇ। ਜੇ ਹਲੇ ਵੀ ਨਾ ਜਾਗੇ, ਹਲੇ ਨਾ ਤੁਸੀਂ ਆਪਣੀ ਪਾਰਟੀ ਨੂੰ ਤਗੜਾ ਕੀਤਾ, ਫਿਰ ਜ਼ਿੰਮੇਵਾਰੀ ਤੁਹਾਡੀ ਹੋਣੀ ਹੈ, ਕਿਉਂਕਿ ਫਿਰ ਇਹਨਾਂ ਦਿੱਲੀ ਵਾਲੀਆਂ ਪਾਰਟੀ ਨੇ ਹਲੇ ਤੱਕ ਕਿਸਾਨਾਂ ਨੂੰ ਬਾਰਡਰ ਤੇ ਕੁੱਟਿਆ, ਫਿਰ ਤੁਹਾਡੇ ਘਰਾਂ ਚ ਆ ਕੇ ਕੁੱਟਣਗੇ, ਤੁਹਾਡੇ ਗੁਰੂ ਘਰਾਂ ਉੱਤੇ ਕਾਬਜ ਪੰਜਾਬ ਦੇ ਵੀ ਹੋ ਜਾਣਗੇ। ਤੇ ਇਸ ਕਰਕੇ ਮੈਂ ਬੇਨਤੀ ਕਰਦਾ, ਕੇ.ਪੀ ਸਾਹਿਬ ਤੁਹਾਡੇ ਉਮੀਦਵਾਰ ਹੈ ਤੇ ਕੇ.ਪੀ ਸਾਹਿਬ ਜਿੱਤਦੇ ਹੈ, ਮਤਲਬ ਅਕਾਲੀ ਦਲ ਜਿੱਤਦਾ ਹੈ। ਅਕਾਲੀ ਦਲ ਜਿੱਤਦਾ ਹੈ ਤੇ ਆਪਾਂ 13 ਦੀਆਂ 13 ਸੀਟਾਂ ਜਿੱਤਦੇ ਹਾਂ। ਤੁਸੀਂ ਦੇਖੋਗੇ ਕਿੱਡੀ ਵੱਡੀ ਤਾਕਤ, ਕਿੱਡੀ ਵੱਡੀ ਆਵਾਜ਼ ਤੁਹਾਡੀ ਪਾਰਲੀਮੈਂਟ 'ਚ ਹੋਊਗੀ। ਤੁਸੀਂ ਤਜਰਬੇ ਕਰ ਲਏ ਹੈ, ਤੁਸੀਂ ਕਾਂਗਰਸ ਵੀ ਦੇਖ ਲਈ ਹੈ, ਤੇ ਖਾਲਸਾ ਜੀ ਤੁਸੀਂ ਭੁੱਲ ਨਹੀਂ ਸਕਦੇ 1 ਜੂਨ 40 ਸਾਲ ਪਹਿਲੇ ਕੀ ਹੋਇਆ। 1 ਜੂਨ 40 ਸਾਲ ਪਹਿਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ, ਬੰਬ ਸਿੱਟੇ, ਤੇ ਫਿਰ ਵੀ ਤੁਸੀਂ ਭੁੱਲ ਗਏ ਹੋ, ਫਿਰ ਵੀ ਕਾਂਗਰਸ ਨੂੰ ਵੋਟ ਪਾਉਣੇ ਹੋ। ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੈ? ਤੇ ਹੁਣ ਤਾਂ 40 ਵਰ੍ਹੇਗੰਢ ਹੈ, ਉਸੇ ਹੀ ਦਿਨ ਜਦੋਂ ਵੋਟਾਂ ਪੈਣੀਆਂ, ਜੇ ਹੁਣ ਵੀ ਸਿੱਖ ਤੇ ਵੋਟਾਂ ਪਾਉਣਗੇ ਕਾਂਗਰਸ ਨੂੰ, ਇਹਦਾ ਮਤਲਬ ਉਹ ਸਿੱਖ ਨਹੀਂ ਹੈ, ਉਹ ਕੌਮ ਦਾ ਗੱਦਾਰ ਹੈ।
ਖਾਲਸਾ ਜੀ, ਜਿਹੜੀਆਂ ਕੌਮਾਂ ਆਪਣੇ ਦੁਸ਼ਮਣਾਂ ਨੂੰ ਭੁੱਲ ਜਾਂਦੀਆਂ, ਜਿਹੜੀਆਂ ਕੌਮਾਂ ਭੁੱਲ ਜਾਂਦੀਆਂ, ਜਿਨ੍ਹਾਂ ਨੇ ਆਪਣੇ ਗੁਰੂ ਘਰ ਢਾਏ ਹੈ, ਕੱਲਿਆ ਨਹੀਂ, 40 ਸਾਲ ਪਹਿਲੇ ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਦਿੱਲੀ ਹੈ, ਜਿੱਥੇ ਵੀ ਕੋਈ ਸਿੱਖ ਦਿਖਦਾ ਸੀ, ਸਿੱਖ ਭੈਣ ਭਰਾ ਹੁੰਦਾ ਸੀ, ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਸੀ। ਆਪਾਂ ਭੁੱਲ ਗਏ ਹਾਂ। ਤਿੰਨ ਵਾਰ ਸਰਕਾਰ ਕਾਂਗਰਸ ਦੀ ਬਣਾਤੀ। ਇਸ ਕਰਕੇ ਸਾਰਾ ਕੁਝ ਭੁੱਲ ਜਾਓ, ਨਿਸ਼ਾਨਾ ਇੱਕ ਰੱਖੋ, ਆਪਣੀ ਸਰਕਾਰ, ਆਪਣੀ ਪਾਰਟੀ ਜਿੱਤਣੀ ਚਾਹੀਦੀ ਹੈ। ਦੇਖੋ, ਵਡਾਲਾ ਸਾਹਿਬ ਤੁਹਾਡੇ ਸੇਵਾਦਾਰ ਹੈ, ਇਹਨਾਂ ਦੇ ਪਿਤਾ ਜੀ ਨੇ ਕੌਮ ਦੀ ਲੜਾਈ ਲੜਦੇ ਰਹੇ ਹੈ, ਉਹਨਾਂ ਨੇ ਬੜੇ ਜਜ਼ਬਾਤੀ ਸੀ, ਉਵੇਂ ਮੇਰਾ ਵੀਰ ਹੈ। ਇਸ ਕਰਕੇ ਨਕੋਦਰ ਵਾਲਿਓ, ਮੈਨੂੰ ਪੂਰੀ ਆਸ ਹੈ ਤੁਹਾਨੂੰ ਘੱਟ ਤੋਂ ਘੱਟ 15-20 ਹਜ਼ਾਰ ਦੀ ਲੀਡ ਅਕਾਲੀ ਦਲ ਨੂੰ ਇੱਥੋਂ ਦੇਣੀ ਚਾਹੀਦੀ ਹੈ। ਪੰਥਕ ਇਲਾਕਾ ਹੈ, ਪੰਥਕ ਇਲਾਕਾ ਹੈ, ਤੇ ਜੇ ਤੁਸੀਂ ਸਾਨੂੰ ਜਿਤਾਉਣੇ ਹੋ ਤੇ ਫਿਰ ਤੁਹਾਡੀ ਸਰਕਾਰ ਪੰਜਾਬ 'ਚ ਬਣਦੀ ਹੈ, ਫਿਰ ਦੇਖੋਗੇ ਪੰਜਾਬ 'ਚ ਫਿਰ ਤੋਂ ਤਰੱਕੀ ਹੋਊਗੀ, ਫਿਰ ਤੋਂ ਆਟਾ ਦਾਲ ਮਿਲਣ ਲੱਗ ਜਾਊ, ਫਿਰ ਤੋਂ ਸ਼ਗਨ ਮਿਲਣ ਲੱਗ ਜਾਣਗੇ, ਫਿਰ ਤੋਂ ਤੁਹਾਨੂੰ ਸਹੂਲਤਾਂ ਮਿਲਣ ਲੱਗ ਜਾਣਗੀਆਂ ਜਿਹੜੀਆਂ ਇਹਨਾਂ ਸਾਰਿਆਂ ਨੇ ਬੰਦ ਕੀਤੀ ਹੈ। ਇਸ ਕਰਕੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਧੰਨਵਾਦ ਕਰਦਾ। ਆ 5-6 ਦਿਨ ਰਹਿ ਗਏ, ਮਿਹਨਤ ਕਰਕੇ ਪੰਜਾਬ ਨੂੰ ਬਚਾ ਲਓ, ਆਪਣੀ ਅਕਾਲੀ ਦਲ ਪਾਰਟੀ ਨੂੰ ਤਗੜਾ ਕਰ ਦਿਓ ਤੇ ਫਿਰ ਤੁਹਾਡੀ ਫੌਜ ਤੁਹਾਡੇ ਵਾਸਤੇ ਲੜੂਗੀ ਤੇ ਤੁਹਾਡੀ ਰੱਖਿਆ ਕਰੂਗੀ ਤੇ ਢਾਲ ਬਣ ਕੇ ਖੜੂਗੀ। ਕਿਸੇ ਵੀ ਦੁਸ਼ਮਣ ਨੇੜੇ ਨਹੀਂ ਆਉਣ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।